ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਦੋ ਹਜ਼ਾਰ ਦੋ, Ludhiana. ਇੱਕ ਕਰੋੜਾਂ ਨਹੀਂ ਅਰਬਾਂ ਪਤੀਆਂ ਦਾ ਪਰਿਵਾਰ ਰਹਿੰਦਾ ਹੁੰਦਾ। ਰਸੂਖਦਾਰ ਲੋਕ ਤੇ ਇੱਜ਼ਤਦਾਰ ਵੀ, ਜਿਵੇਂ ਉਹ ਸੋਫਿਸਟੀਕੇਟਿਡ ਜਿਹੀਆਂ ਫੈਮਿਲੀਜ਼ ਹੁੰਦੀਆਂ ਨੇ ਨਾ, ਕਿਸੇ ਨਾਲ ਕੋਈ ਰੌਲਾ ਨਹੀਂ, ਆਪਣੇ ਕੰਮ ਨਾਲ ਕੰਮ ਰੱਖਣ ਵਾਲੇ, ਖੁਦ ਦੀ ਲਾਈਫ 'ਚ ਮਸਰੂਫ, ਬਸ ਉਦਾਂ ਦੇ ਲੋਕ। ਆਂਢ ਗੁਆਂਢ 'ਚ ਵੀ ਪੂਰਾ ਮਾਨ ਸਨਮਾਨ। ਇਸ ਫੈਮਿਲੀ 'ਚ ਹੁੰਦੇ ਆ ਸੁਨੀਲ ਜੈਨ, ਜੋ ਇੱਕ ਤਕੜੇ ਬਿਜ਼ਨਸਮੈਨ ਹੁੰਦੇ ਆ, ਉਹਨਾਂ ਦੀ ਵਾਈਫ ਰੀਮਾ ਜੈਨ, ਸੁਨੀਲ ਦਾ ਭਰਾ ਮਿੱਕੀ ਜੈਨ, ਜਿਸ ਦਾ ਪੂਰਾ ਨਾਂ ਅਨਿਲ ਜੈਨ ਸੀ, ਤੇ ਸੁਨੀਲ ਤੇ ਰੀਮਾ ਦੇ ਤਿੰਨ ਬੱਚੇ, ਦੋ ਪੁੱਤ ਤੇ ਇੱਕ ਧੀ। ਸੌ ਕਰੋੜ ਤੋਂ ਉੱਤੇ ਦਾ ਬਿਜ਼ਨਸ ਹੁੰਦਾ ਇਹਨਾਂ ਦਾ। ਚਲੋ ਇਹ ਤਾਂ ਹੋ ਗਈ Ludhiana ਵਾਲੀ ਅਮੀਰੀ, ਪਰ ਇਹ ਲੋਕ ਇੰਡੀਆ 'ਚ ਵੀ ਅਮੀਰੀ 'ਚ ਇੱਕ ਪਰਸੈਂਟੇਜ, ਵੱਡੀ ਪਰਸੈਂਟੇਜ ਰੱਖਦੇ ਸਨ। ਪਰ ਉੱਦਾਂ ਇਹ ਗਰਾਊਂਡਡ ਲੋਕ ਹੁੰਦੇ ਨੇ, ਜਿਵੇਂ ਐਡਾ ਪੈਸਾ ਆ ਜਾਏ ਤੇ ਲੋਕ ਹੰਕਾਰੀ ਜਿਹੇ ਹੋ ਜਾਂਦੇ ਨੇ ਨਾ, ਇੱਥੇ ਇਦਾਂ ਨਹੀਂ ਹੁੰਦਾ। ਸੁਨੀਲ ਜੈਨ ਇੱਕ ਇੰਡਸਟਰੀਲਿਸਟ ਹੁੰਦੇ ਨੇ, ਰੀਮਾ ਜੈਨ ਸੋਸ਼ਲ ਵਰਕਰ ਹੁੰਦੀ ਆ ਤੇ ਨਾਲ ਮਲਟੀਪਲ ਬਿਜ਼ਨੈਸਸ ਓਨ ਕਰਦੀ ਹੁੰਦੀ ਹੈ। ਮੁੰਡਾ ਹੁੰਦਾ ਵੱਡਾ ਭਾਨੂ ਪ੍ਰਤਾਪ ਤੇ ਬਾਕੀ ਦੋ ਬੱਚੇ ਹੁੰਦੇ ਨੇ, ਤੇ ਸੁਨੀਲ ਦਾ ਭਰਾ ਮਿੱਕੀ ਪ੍ਰਾਪਰਟੀ ਡੀਲਿੰਗ 'ਚ ਹੁੰਦਾ ਤੇ ਨਾਲ ਉਸ ਦੀ ਖਾਸੀ ਵੱਡੀ ਟੈਕਸਟਾਈਲ ਫੈਕਟਰੀ ਹੁੰਦੀ ਹੈ। ਇਹ ਲੋਕ ਆਊਟਡੋਰ ਐਕਟੀਵਿਟੀਜ਼ ਤੇ ਘੁੰਮਣ ਫਿਰਨ ਦੇ ਵੀ ਖਾਸੇ ਸ਼ੌਕੀਨ ਹੁੰਦੇ ਨੇ। ਸੁਨੀਲ ਜੈਨ ਨੂੰ ਗੋਲਫ ਦਾ ਸ਼ੌਕ ਹੁੰਦਾ ਹੈ। ਉਦਾਂ ਹੀ ਘਰਵਾਲੀ ਰੀਮਾ ਜੈਨ ਵੀ ਇਦਾਂ ਦੀ ਹੁੰਦੀ ਆ, ਫੁੱਲ ਐਕਟਿਵ। ਕੰਮ ਦੇ ਇਲਾਵਾ ਉਹ ਫਿਟਨੈਸ ਦਾ ਸ਼ੌਕ ਰੱਖਦੀ ਹੈ, Swimming ਕਰਦੀ ਹੈ। ਬਾਹਰੋਂ ਦੇਖਣ ਨੂੰ ਸਭ ਸਭ ਸਹੀ ਲੱਗ ਰਿਹਾ ਹੁੰਦਾ ਹੈ, ਕੋਈ ਪ੍ਰੋਬਲਮ ਨਹੀਂ ਹੁੰਦੀ। ਫਿਰ ਇੱਕ ਦਿਨ ਦਸੰਬਰ ਦੋ ਹਜ਼ਾਰ ਦੋ ਨੂੰ ਸੁਨੀਲ ਜੈਨ ਨੂੰ ਕੋਈ ਗੋਲੀ ਮਾਰ ਦਿੰਦਾ ਹੈ ਤੇ ਫਰਾਰ ਹੋ ਜਾਂਦਾ ਹੈ ਤੇ ਫਿਰ ਕਦੀ ਵੀ ਨਹੀਂ ਫੜਿਆ ਜਾਂਦਾ। ਕਾਫੀ ਘੰਟਿਆਂ ਬਾਅਦ ਇਸ ਮੌਤ ਦਾ ਪਤਾ ਲੱਗਦਾ ਹੈ, ਉਹ ਵੀ ਜਦੋਂ ਰੀਮਾ ਸੁਨੀਲ ਨੂੰ ਲੈਣ ਪਹੁੰਚਦੀ ਹੈ, ਉਦੋਂ ਤੱਕ ਕਾਫੀ ਬਲੱਡ ਲਾਸ ਹੋ ਚੁੱਕਿਆ ਹੁੰਦਾ ਹੈ। ਸੋ ਸੁਨੀਲ ਜੈਨ ਖਤਮ ਹੋ ਜਾਂਦਾ ਹੈ, ਇੱਕ ਪਰਫੈਕਟ ਫੈਮਿਲੀ the head of family ਚਲਾ ਜਾਂਦਾ ਹੈ ਤੇ ਉਸ ਦਾ ਜਾਣਾ ਹਰ ਤਰ੍ਹਾਂ ਨਾਲ ਪਰਿਵਾਰ ਲਈ ਨੁਕਸਾਨ ਹੁੰਦਾ ਹੈ। ਪੁਲਿਸ ਹੱਥ ਕੇਸ ਆਉਂਦਾ ਹੈ ਤਾਂ ਪਹਿਲਾਂ ਤਾਂ ਲੱਗਦਾ ਹੈ ਕਿ ਇੰਨਾ ਹਾਈ ਪ੍ਰੋਫਾਈਲ ਮਾਮਲਾ ਹੈ ਤਾਂ ਸੋਲਵ ਹੋ ਹੀ ਜਾਏਗਾ, ਪਰ ਨਹੀਂ, ਪੁਲਿਸ ਹੱਥ ਕੋਈ ਇਦਾਂ ਦੀ ਲੀਡ ਨਹੀਂ ਲੱਗਦੀ। ਸੜਕ ਦੇ ਵਿੱਚੋਂ ਵਿੱਚ ਗੋਲੀਆਂ ਨਾਲ ਕਿਉਂ ਮਾਰਿਆ, ਕਿਸਨੇ ਮਾਰਿਆ, ਕੁਝ ਵੀ ਨਹੀਂ ਪਤਾ ਲੱਗਦਾ। ਪੁਲਿਸ ਨੂੰ Crime ਸੀਨ ਦੇਖ ਕੇ ਲੱਗਦਾ ਹੈ ਕਿ ਇਹ ਕਿਸੇ ਇੱਕ ਸ਼ਖਸ ਦਾ ਕੰਮ ਨਹੀਂ ਹੋਏਗਾ। ਪੁਲਿਸ ਸਭ ਤੋਂ ਪੁੱਛਤਾਛ ਕਰਦੀ ਹੈ, ਪਰਿਵਾਰ ਤੋਂ ਪੁੱਛਦੀ ਹੈ ਕਿ ਕੋਈ ਰੰਜਿਸ਼ ਹੋਵੇ ਜਾਂ ਕੋਈ ਬਿਜ਼ਨਸ ਰਾਈਵਲਰੀ ਹੋਵੇ, ਪਰ ਹਰ ਕਿਤੋਂ ਇੱਕੋ ਜਵਾਬ ਆਉਂਦਾ ਹੈ ਕਿ ਸੁਨੀਲ ਬਹੁਤ ਹੀ ਨੇਕ ਤੇ ਕਲੀਨ ਇਨਸਾਨ ਸਨ, ਅੱਜ ਤੱਕ ਕਦੀ ਕੋਈ ਇਲੀਗਲ ਕੰਮ ਵੀ ਨਹੀਂ ਕੀਤਾ। ਪੁਲਿਸ ਵੀ ਇਹ ਦੇਖਦੀ ਹੈ ਕਿ ਸੁਨੀਲ ਦੇ ਮਰਨ ਤੋਂ ਬਾਅਦ ਕਿਸ ਦੇ ਬਿਜ਼ਨਸ ਨੂੰ ਫਾਇਦਾ ਹੋਏਗਾ, ਪਰ ਨਾ, ਕੁਝ ਪਤਾ ਨਹੀਂ ਲੱਗਦਾ। ਪੁਲਿਸ ਰੀਮਾ ਜੈਨ ਨੂੰ ਇੱਕ ਲਿਸਟ ਬਣਾਉਣ ਨੂੰ ਕਹਿੰਦੀ ਹੈ ਕਿ ਜਿਹੜੇ ਜਿਹੜੇ ਲੋਕਾਂ ਤੇ ਸ਼ੱਕ ਕਰ ਸਕਦੇ ਹੋ ਦੱਸੋ। ਉਹ ਇੱਕ ਲਿਸਟ ਬਣਾਉਂਦੀ ਹੈ ਜਿਸ 'ਚ ਕੁਝ ਬਿਜ਼ਨਸ ਰਾਈਵਲਸ, ਕੁਝ ਆਫਿਸ ਦੇ ਲੋਕ ਜਿਨ੍ਹਾਂ ਨਾਲ ਸੁਨੀਲ ਦੀ ਕਦੀ ਕਹਾ ਸੁਣੀ ਹੋਈ ਹੋਵੇ, ਤੇ ਨਾਲ ਇੱਕ ਨਾਮ ਹੁੰਦਾ ਹੈ ਮਿੱਕੀ ਜੈਨ, ਯਾਨੀ ਅਨਿਲ ਜੈਨ ਦਾ, ਯਾਨੀ ਰੀਮਾ ਦੇ ਦਿਓਰ ਦਾ।
ਹੌਲੀ-ਹੌਲੀ ਹਰ ਇੱਕ ਨਾਮ ਲਿਸਟ ਤੋਂ ਹਟਦਾ ਜਾਂਦਾ ਹੈ ਤੇ ਐਂਡ ਤੇ ਇੱਕ ਨਾਮ ਰਹਿ ਜਾਂਦਾ ਹੈ, ਕਿਉਂਕਿ ਉਸ ਦਾ ਪੁਲਿਸ ਰਿਕਾਰਡ ਵੀ ਹੁੰਦਾ ਹੈ। ਮਿੱਕੀ ਦਾ ਪਾਸਟ ਕਲੀਅਰ ਨਹੀਂ ਹੁੰਦਾ ਤੇ ਇਸ ਬਾਰੇ ਸਾਰੇ ਜਾਣਦੇ ਹੁੰਦੇ ਨੇ। Money ਲਾਂਡਰਿੰਗ ਕਰਦਾ ਹੁੰਦਾ ਉਹ, ਕੁਝ ਗੈਂਗ ਮੈਂਬਰਸ ਤੇ ਇਲੀਗਲ ਐਕਟੀਵਿਟੀਜ਼ 'ਚ ਵੀ ਇਨਵੋਲਵਮੈਂਟ ਰਹੀ ਹੁੰਦੀ ਹੈ ਉਸ ਦੀ। ਪਰ ਮਿੱਕੀ ਕਹਿੰਦਾ ਕਿ ਉਸ ਦਾ ਉਸ ਦੇ ਭਰਾ ਦੇ ਕਤਲ 'ਚ ਕੋਈ ਹੱਥ ਨਹੀਂ ਹੈ, ਉਸ ਨੂੰ ਫਸਾਇਆ ਜਾ ਰਿਹਾ ਹੈ। ਅੱਗੇ ਫਿਰ ਮੁਕੱਦਮਾ ਸ਼ੁਰੂ ਹੁੰਦਾ ਹੈ। ਇਹ ਸਾਰਾ ਕੁਝ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਪੰਜ ਦੇ ਦਰਮਿਆਨ ਚੱਲ ਰਿਹਾ ਹੁੰਦਾ ਹੈ। ਸਬੂਤਾਂ ਦੀ ਕਮੀ ਕਰਕੇ ਮਿੱਕੀ ਨੂੰ ਇਸ ਕੇਸ 'ਚੋਂ ਬਰੀ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਰੀਮਾ ਹਾਈ ਕੋਰਟ 'ਚ ਅਰਜ਼ੀ ਲਾਉਂਦੀ ਹੈ, ਉੱਥੋਂ ਵੀ ਮਿੱਕੀ ਬਰੀ ਹੋ ਜਾਂਦਾ ਹੈ। ਸੁਨੀਲ ਦੇ ਜਾਣ ਤੋਂ ਬਾਅਦ ਸਭ ਹਿਲ ਚੁੱਕਾ ਹੁੰਦਾ ਹੈ। ਇੱਕ ਨਹੀਂ, ਮਲਟੀਪਲ ਬਿਜ਼ਨੈਸਸ ਹੁੰਦੇ ਨੇ, ਸੋ ਚਰਚਾ ਛਿੜਦੀ ਹੈ ਕਿ ਕਿਸ ਬਿਜ਼ਨਸ ਨੂੰ ਪਰਿਵਾਰ 'ਚ ਵੰਡ ਦੇਣਾ ਚਾਹੀਦਾ ਹੈ। ਪਰ ਰੀਮਾ ਕਹਿੰਦੀ ਹੈ ਕਿ ਕੋਈ ਨਹੀਂ, ਮੈਂ ਸਭ ਇਕੱਲੀ ਮੈਨੇਜ ਕਰ ਲਵਾਂਗੀ। ਦੋ ਹਜ਼ਾਰ ਤਿੰਨ ਤੋਂ ਰੀਮਾ ਫੁੱਲ ਫਲੈਜਡ ਸਾਰੇ ਬਿਜ਼ਨੈਸਸ ਸਾਂਭਣਾ ਸ਼ੁਰੂ ਕਰ ਦਿੰਦੀ ਹੈ। ਇਹ ਟਾਈਮ ਰੀਮਾ ਵਾਸਤੇ ਔਖਾ ਟਾਈਮ ਹੁੰਦਾ ਹੈ, ਕਿਉਂਕਿ ਇੱਕ ਤਾਂ ਹਸਬੈਂਡ ਦੀ ਮੌਤ ਦਾ ਗਮ, ਦੂਜਾ ਇੰਨਾ ਭਾਰੀ ਭਰਕਮ ਬਿਜ਼ਨਸ ਤੇ ਫਿਰ ਇਹ ਕੋਰਟ ਕੇਸ ਵੀ। ਇਸ ਹਾਦਸੇ ਨੂੰ ਹੁਣ ਵਕਤ ਹੋ ਜਾਂਦਾ ਹੈ, ਪੁਲਿਸ ਦੇ ਹੱਥ ਕੁਝ ਨਹੀਂ ਲੱਗਿਆ ਹੁੰਦਾ ਤਾਂ ਸ਼ਾਇਦ ਇਨਵੈਸਟੀਗੇਸ਼ਨ ਵੀ ਠੰਡੀ ਜਿਹੀ ਪੈ ਚੁੱਕੀ ਹੁੰਦੀ ਹੈ। ਫੈਮਿਲੀ ਵੀ ਰੂਟੀਨ 'ਚ ਵਾਪਸ ਆਉਣ ਦੀ ਕੋਸ਼ਿਸ਼ ਕਰ ਰਹੀ ਹੁੰਦੀ ਹੈ। ਰੀਮਾ ਵੈਸੇ ਤੇ ਬਿਜ਼ੀ ਹੀ ਹੁੰਦੀ ਹੈ, ਪਰ ਉਹ ਖੁਦ ਨੂੰ ਥੋੜਾ ਟਾਈਮ ਦਿੰਦੀ ਹੈ। ਦੋ ਹਜ਼ਾਰ ਚਾਰ 'ਚ ਉਹ ਇੱਕ Swimming ਕਲੱਬ ਜੁਆਇਨ ਕਰ ਲੈਂਦੀ ਹੈ। ਉੱਥੇ ਉਹ ਰੂਟੀਨ 'ਚ ਵਾਪਸ ਆਉਂਦਿਆਂ ਫਿਰ ਤੋਂ Swimming ਸ਼ੁਰੂ ਕਰਦੀ ਹੈ। ਉਹ ਆਪਣੇ ਸਕੇਡਿਊਲ ਫਿਕਸ ਕਰ ਲੈਂਦੀ ਹੈ ਹਰ ਚੀਜ਼ ਲਈ। ਰੀਮਾ ਆਪਣੇ ਬੱਚਿਆਂ ਵੱਲ ਵੀ ਪੂਰਾ ਧਿਆਨ ਦਿੰਦੀ ਆ, ਘਰ ਵੱਲ ਧਿਆਨ ਦਿੰਦੀ ਆ, ਬਿਜ਼ਨਸ ਵੱਲ ਧਿਆਨ ਦਿੰਦੀ ਆ। ਇਹ ਸਭ ਤੋਂ ਫ੍ਰੀ ਹੁੰਦੀ ਤਾਂ Swimming ਕਰਨ ਚਲੀ ਜਾਂਦੀ ਹੈ, ਕਦੀ ਸਵੇਰੇ Swimming ਕਰਨ ਚਲੀ ਜਾਂਦੀ। ਹੁਣ ਤਰੀਕ ਹੁੰਦੀ ਹੈ ਤੀਹ ਜੁਲਾਈ ਦੋ ਹਜ਼ਾਰ ਪੰਜ। ਰੀਮਾ ਸਤਲੁਜ ਕਲੱਬ Ludhiana ਦੇ Swimming ਦੇ ਲਈ ਚਲੀ ਜਾਂਦੀ ਹੈ। ਉਹ Swimming ਕਰਦੀ ਹੈ, ਫਿਰ ਉੱਥੋਂ ਜਾਂਦੀ ਹੈ, ਪਰ ਫਿਰ ਉਸ ਤੋਂ ਬਾਅਦ ਉਹ ਕਦੀ ਵੀ ਘਰ ਨਹੀਂ ਪਹੁੰਚਦੀ। ਹੁਣ ਮਾਂ ਘਰ ਨਹੀਂ ਪਹੁੰਚਦੀ ਤਾਂ ਬੱਚਿਆਂ ਨੂੰ ਚਿੰਤਾ ਹੁੰਦੀ ਹੈ। ਵੱਡਾ ਮੁੰਡਾ ਭਾਨੂ ਪ੍ਰਤਾਪ ਉਹ ਆਪਣੇ ਕੁਝ ਨੋਨ ਲੋਕਾਂ ਨੂੰ ਲੈ ਕੇ ਸਤਲੁਜ ਕਲੱਬ ਪਹੁੰਚ ਜਾਂਦਾ ਹੈ, ਜਿੱਥੇ ਉੱਥੋਂ ਦੇ ਵਰਕਰਸ ਦੱਸਦੇ ਨੇ ਕਿ ਰੀਮਾ ਮੈਡਮ ਆਏ ਤਾਂ ਸਨ, ਪਰ ਹੁਣ ਉਹਨਾਂ ਦੀ ਗੱਡੀ ਇੱਥੇ ਨਹੀਂ ਖੜੀ, ਸੋ ਚਲੇ ਗਏ ਹੋਣਗੇ। ਪੁੱਤ ਭਾਨੂ ਹੋਰ ਟੈਨਸ਼ਨ ਚ ਆ ਜਾਂਦਾ ਹੈ, ਕਿਉਂਕਿ ਉਸ ਨੂੰ ਆਪਣੀ ਮਾਂ ਦਾ ਪਤਾ ਹੁੰਦਾ ਹੈ ਕਿ ਉਹ ਬਿਨਾਂ ਦੱਸੇ ਤਾਂ ਇਦਾਂ ਕਦੇ ਨਹੀਂ ਜਾਣਗੇ, ਉਹ ਬਹੁਤ ਰਿਸਪੌਂਸਿਬਲ ਨੇ, ਜ਼ਰੂਰ ਉਹ ਕਿਸੇ ਮੁਸੀਬਤ 'ਚ ਨੇ। ਇਹ ਮੁਸੀਬਤ ਵਾਲੀ ਗੱਲ ਵੀ ਤਾਂ ਹੀ ਭਾਨੂ ਦੇ ਮਾਈਂਡ 'ਚ ਆਉਂਦੀ ਆ, ਕਿਉਂਕਿ ਆਪਣੇ ਪਿਤਾ ਸੁਨੀਲ ਜੈਨ ਨੂੰ ਗਵਾਏ ਉਸ ਨੂੰ ਬਹੁਤਾ ਵਕਤ ਨਹੀਂ ਹੋਇਆ ਹੁੰਦਾ, ਸੋ ਉਸ ਦਾ ਡਰ ਜਾਇਜ਼ ਵੀ ਹੁੰਦਾ। ਹੁਣ ਇੱਕੋ ਦਮ ਉਸ ਦੇ ਦਿਮਾਗ 'ਚ ਉਸ ਦੇ ਚਾਚੇ ਮਿੱਕੀ ਦਾ ਚਿਹਰਾ ਖਟਕਣ ਲੱਗਦਾ ਹੈ ਕਿ ਉਹ ਥੋੜੇ ਦਿਨਾਂ ਤੋਂ ਮੰਮੀ ਨਾਲ ਹਰ ਛੋਟੀ-ਮੋਟੀ ਗੱਲ ਤੇ ਝਗੜਾ ਕਰ ਰਿਹਾ ਹੈ। ਮੰਮੀ ਨੇ ਕੇਸ ਵੀ ਕੀਤਾ ਸੀ ਉਸ ਤੇ, ਬਿਜ਼ਨਸ ਨੂੰ ਲੈ ਕੇ ਵੀ ਅਣਬਣ ਹੈ। ਜਦੋਂ ਫਿਰ ਇਨਸਾਨ ਸੋਚਦਾ ਹੈ ਤਾਂ ਫਿਰ ਸ਼ੱਕ ਦੇ ਰਡਾਰ ਤੇ ਹਰ ਕੋਈ ਆ ਜਾਂਦਾ ਹੈ, ਭਾਵੇਂ ਆਪਣਾ ਹੋਏ ਜਾਂ ਪਰਾਇਆ।
ਆਪਣੀ ਮਾਂ ਨੂੰ ਘੰਟਿਆਂ ਲੱਭਣ ਦੇ ਬਾਅਦ ਭਾਨੂ ਡਿਵੀਜ਼ਨ ਨੰਬਰ ਪੰਜ Ludhiana ਪੁਲਿਸ ਸਟੇਸ਼ਨ 'ਚ ਮਿਸਿੰਗ ਪਰਸਨ ਦੀ ਰਿਪੋਰਟ ਦਰਜ ਕਰਾ ਦਿੰਦਾ ਹੈ। ਭਾਨੂ ਪੁਲਿਸ ਨੂੰ ਆਪਣੇ ਚਾਚੇ ਮਿੱਕੀ ਬਾਬਤ ਵੀ ਆਪਣਾ ਸ਼ੱਕ ਜ਼ਾਹਰ ਕਰਦਾ ਹੈ ਕਿ ਚਾਚਾ ਕਿੱਦਾਂ ਮੰਮੀ ਨਾਲ ਬਿਜ਼ਨਸ ਨੂੰ ਲੈ ਕੇ ਅੱਜਕੱਲ ਲੜ ਰਿਹਾ ਹੈ। ਪੁਲਿਸ ਮਿੱਕੀ ਤੋਂ ਇੰਟਰੋਗੇਸ਼ਨ ਸ਼ੁਰੂ ਕਰਦੀ ਹੈ। ਹਾਲਾਂਕਿ ਪੁਲਿਸ ਹੱਥ ਅਜੇ ਕੁਝ ਹੁੰਦਾ ਨਹੀਂ ਤੇ ਮਿੱਕੀ ਤੋਂ ਵੀ ਕੁਝ ਮਿਲੇਗਾ ਇਹ ਵੀ ਪਤਾ ਨਹੀਂ ਹੁੰਦਾ, ਪਰ ਇੱਕ ਇਕਲੌਤੇ ਬੰਦੇ ਤੇ ਸ਼ੱਕ ਜ਼ਾਹਰ ਕੀਤਾ ਗਿਆ ਹੁੰਦਾ, ਸੋ ਪੁੱਛਤਾਛ ਜ਼ਰੂਰੀ ਹੁੰਦੀ ਹੈ। ਪੁਲਿਸ ਤਿੰਨ ਦਿਨ ਪੁੱਛਤਾਛ ਕਰਦੀ ਹੈ ਮਿੱਕੀ ਤੋਂ ਤੇ ਦੋ ਅਗਸਤ ਦੋ ਹਜ਼ਾਰ ਪੰਜ ਨੂੰ ਪੁਲਿਸ ਮਿੱਕੀ ਨੂੰ ਛੱਡ ਦਿੰਦੀ ਹੈ। ਹੁਣ ਪੰਦਰਾਂ ਦਿਨ ਹੋ ਜਾਂਦੇ ਨੇ, ਰੀਮਾ ਦਾ ਕੁਝ ਵੀ ਪਤਾ ਨਹੀਂ ਲੱਗਿਆ ਹੁੰਦਾ ਹਾਲੇ ਤੱਕ। ਇੱਧਰ ਭਾਨੂ ਕਾਫੀ ਪਰੇਸ਼ਾਨ ਹੁੰਦਾ ਹੈ। ਉਸ ਨੂੰ ਇਹੀ ਡਰ ਹੁੰਦਾ ਹੈ ਕਿ ਜੋ ਉਸ ਦੇ ਪਿਓ ਨਾਲ ਹੋਇਆ ਉਹੀ ਮਾਂ ਨਾਲ ਨਾ ਹੋ ਜਾਏ। ਉਧਰ ਪੁਲਿਸ ਵਾਸਤੇ ਵੀ ਇਹ ਕੇਸ ਚੈਲੰਜ ਬਣਿਆ ਹੁੰਦਾ ਹੈ। ਉਹ ਹਰ ਟੋਲ ਨਾਕੇ ਤੇ ਰੀਮਾ ਦੀ ਗੱਡੀ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰਦੇ ਨੇ। ਇੱਥੋਂ ਤੱਕ ਕਿ ਪੁਲਿਸ ਨੇ ਗੁਆਂਢੀ ਰਾਜਾਂ ਹਰਿਆਣਾ, ਯੂਪੀ, ਦਿੱਲੀ 'ਚ ਵੀ ਨੰਬਰ ਫਲੈਸ਼ ਕਰਤਾ ਹੁੰਦਾ ਹੈ ਕਿ ਜੇ ਕਿਸੇ ਨੂੰ ਹੋਂਡਾ ਅਕੋਰਡ ਦਿਖੇ ਤਾਂ ਤੁਰੰਤ ਦੱਸੋ। ਹੁਣ ਪੁਲਿਸ ਰੀਮਾ ਦੇ ਰਾਈਵਲਸ, ਬਿਜ਼ਨਸ ਕੰਪੀਟੀਟਰਸ, ਦੋਸਤ, ਸੋਸ਼ਲ ਸਰਕਲ, ਜਿਸ ਕਲੱਬ 'ਚ ਜਾਂਦੀ ਸੀ ਉੱਥੇ ਹਰ ਕਿਤੇ ਪੁੱਛਤਾਛ ਕਰਨ ਲੱਗੀ। ਇੱਕ ਵੀ ਕਲੂ ਪਰ ਨਹੀਂ ਮਿਲਦਾ। ਦੁਸ਼ਮਣੀ ਦੇ ਸਵਾਲ ਤੇ ਇਹੀ ਜਵਾਬ ਮਿਲਦਾ ਹੈ ਕਿ ਉਹ ਇੱਕ ਸੋਸ਼ਲ ਵਰਕਰ ਹੈ, ਸਭ ਦੀ ਮਦਦ ਕਰਦੀ ਹੈ, ਇੱਕ ਨੇਕ ਇਨਸਾਨ ਹੈ, ਉਸ ਦੀ ਭਲਾ ਕਿਸੇ ਨਾਲ ਕੀ ਦੁਸ਼ਮਣੀ ਹੋ। ਹੁਣ ਜੇ ਤਾਂ ਉਹ ਕਿਡਨੈਪ ਹੋਈ ਸੀ ਤਾਂ ਫਿਰੌਤੀ ਲਈ ਕਾਲ ਆਉਂਦੀ, ਪਰ ਕਈ ਦਿਨ ਇੰਤਜ਼ਾਰ ਕਰਨ ਤੋਂ ਬਾਅਦ ਵੀ ਅਜਿਹੀ ਕੋਈ ਕਾਲ ਨਹੀਂ ਆਉਂਦੀ। ਗੱਡੀ ਦਾ ਨੰਬਰ ਤਾਂ ਫਲੈਸ਼ ਹੁੰਦਾ ਹੀ ਹੈ। ਸੋਲਾਂ ਅਗਸਤ ਦੋ ਹਜ਼ਾਰ ਪੰਜ ਦੀ ਤਰੀਕ ਨੂੰ ਇੱਕ ਕਾਂਸਟੇਬਲ ਦੀ ਡਿਊਟੀ ਦਿੱਲੀ ਆਈਜੀਆਈ ਏਅਰਪੋਰਟ ਤੇ ਹੁੰਦੀ ਹੈ। ਉੱਥੇ ਉਹ ਪਾਰਕਿੰਗ 'ਚ ਕਾਰਸ ਤੇ ਨਜ਼ਰ ਰੱਖ ਰਿਹਾ ਹੁੰਦਾ ਤਾਂ ਹੀ ਉਸ ਨੂੰ ਇੱਕ ਹੋਂਡਾ ਅਕੋਰਡ ਗੱਡੀ ਨਜ਼ਰ ਆਉਂਦੀ ਹੈ। ਉਹ ਫਲੈਸ਼ ਕੀਤਾ ਨੰਬਰ ਚੈੱਕ ਕਰਦਾ ਹੈ ਤਾਂ ਇਹ ਰੀਮਾ ਦੀ ਹੀ ਗੱਡੀ ਹੁੰਦੀ ਹੈ। ਉਸੇ ਵਕਤ ਆਪਣੇ ਸੀਨੀਅਰਸ ਨੂੰ ਇਨਫੋਰਮ ਕਰ ਦਿੰਦਾ ਹੈ। ਦਿੱਲੀ ਪੁਲਿਸ Ludhiana ਪੁਲਿਸ ਨੂੰ ਇਨਫੋਰਮ ਕਰਦੀ ਹੈ ਤੇ ਫਿਰ ਉਹ ਵੀ ਦਿੱਲੀ ਆ ਜਾਂਦੇ ਨੇ। ਗੱਡੀ ਦੀ ਸ਼ਨਾਖਤ ਹੁੰਦੀ ਹੈ ਤੇ ਫਿਰ ਤਲਾਸ਼ੀ। ਗੱਡੀ 'ਚੋਂ ਰੀਮਾ ਦਾ Swimming ਕਾਸਟਿਊਮ ਵੀ ਮਿਲਦਾ ਹੈ। ਪੁਲਿਸ ਨੂੰ ਪਹਿਲੀ ਨਜ਼ਰ 'ਚ ਇਦਾਂ ਲੱਗਦਾ ਹੈ ਕਿ ਰੀਮਾ ਕਿਤੇ ਬਾਹਰ ਗਈ ਹੈ, ਬਾਇਰ ਹੋ ਸਕਦਾ ਉਸ ਨੂੰ ਕੋਈ ਐਮਰਜੈਂਸੀ ਆ ਗਈ ਹੋਵੇ, ਉਹ ਆ ਜਾਏਗੀ ਵਾਪਸ। ਪਰ ਭਾਨੂ ਇਹ ਮੰਨਣ ਨੂੰ ਤਿਆਰ ਨਹੀਂ ਹੁੰਦਾ, ਕਿਉਂਕਿ ਸੁਨੀਲ ਜੈਨ ਦੇ ਜਾਣ ਤੋਂ ਬਾਅਦ ਰੀਮਾ ਆਪਣੇ ਬੇਟੇ ਨੂੰ ਹਰ ਗੱਲ ਦੱਸਦੀ ਹੁੰਦੀ ਹੈ। ਉਸ ਦਾ ਪਹਿਲਾਂ ਨਾਲੋਂ ਵੀ, ਆਪਣੇ ਬੱਚਿਆਂ ਦਾ ਪਹਿਲਾਂ ਨਾਲੋਂ ਵੀ ਵੱਧ ਧਿਆਨ ਰੱਖਦੀ ਹੁੰਦੀ ਹੈ। ਆਪਣੇ ਵੱਡੇ ਮੁੰਡੇ ਨੂੰ ਤਾਂ ਦੱਸੇ ਬਿਨਾਂ ਉਹ ਕਿਤੇ ਜਾ ਹੀ ਨਹੀਂ ਸਕਦੀ। ਪੁਲਿਸ ਗੱਡੀ ਜ਼ਬਤ ਕਰਕੇ ਰੀਮਾ ਦੇ ਘਰੇ ਪਹੁੰਚਦੀ ਹੈ ਤਾਂ ਘਰ ਦੀ, ਉਸ ਦੇ ਕਮਰੇ ਦੀ ਤਲਾਸ਼ੀ ਲਈ ਜਾਂਦੀ ਹੈ। ਤਲਾਸ਼ੀ ਦੌਰਾਨ ਉਹਨਾਂ ਨੂੰ ਰੀਮਾ ਦਾ ਪਾਸਪੋਰਟ ਮਿਲਦਾ ਹੈ, ਜਿਸ ਦਾ ਮਤਲਬ ਇਹ ਹੁੰਦਾ ਹੈ ਕਿ ਰੀਮਾ ਦੇਸ਼ ਛੱਡ ਕੇ ਤਾਂ ਕਿਤੇ ਨਹੀਂ ਗਈ ਹੋ ਸਕਦੀ। ਪਹਿਲੀ ਥਿਉਰੀ ਤੇ ਪੁਲਿਸ ਦੀ ਫਿਰ ਫੇਲ ਹੋ ਜਾਂਦੀ ਹੈ। ਹੁਣ ਅਗਲਾ ਦਿਮਾਗ ਇਹ ਕਹਿੰਦਾ ਹੈ ਕਿ ਹੋ ਸਕਦਾ ਹੈ ਕਿ ਕਿਡਨੈਪਰਸ ਨੇ ਰੀਮਾ ਨੂੰ ਦਿੱਲੀ 'ਚ ਹੀ ਰੱਖਿਆ ਹੋਵੇ। ਹੁਣ ਦਿੱਲੀ ਪੁਲਿਸ ਵੀ ਰੀਮਾ ਦੀ ਭਾਲ 'ਚ ਲੱਗ ਜਾਂਦੀ ਹੈ। ਡੇ ਬਾਈ ਡੇ ਭਾਨੂ ਅਪਸੈਟ ਹੋਈ ਜਾਂਦਾ ਹੈ, ਡਰ ਉਸਦੇ ਦਿਲੋਂ ਦਿਮਾਗ ਤੇ ਹਾਵੀ ਹੋਈ ਜਾਂਦਾ ਹੈ ਕਿ ਮੇਰੀ ਮਾਂ ਨਾਲ ਕੀ ਹੋ ਰਿਹਾ ਹੋਵੇਗਾ, ਉਹ ਕਿੱਥੇ ਹੋਏਗੀ।
ਇਸ ਦਰਮਿਆਨ ਪੁਲਿਸ ਨੂੰ ਇਨਵੈਸਟੀਗੇਸ਼ਨ ਦੌਰਾਨ ਇੱਕ ਸਸਪੈਕਟ ਦਾ ਪਤਾ ਲੱਗਦਾ ਹੈ। ਦੋ ਹਜ਼ਾਰ ਪੰਜ ਹੀ ਹੁੰਦਾ ਹੈ, ਪੁਲਿਸ ਨੂੰ ਇੱਕ ਮੁਖਬਰ ਵੱਲੋਂ ਪਤਾ ਲੱਗਦਾ ਹੈ ਕਿ ਰੀਮਾ ਜੈਨ ਦਾ ਕਤਲ ਹੋ ਚੁੱਕਾ ਹੈ। ਉਸ ਨੂੰ ਮਾਰਨ ਦੀ ਸੁਪਾਰੀ ਦਿੱਤੀ ਗਈ ਸੀ, ਜੋ ਕਿ ਪੱਚੀ ਲੱਖ ਚ ਤੈਅ ਹੋਈ ਸੀ, ਦਸ ਲੱਖ ਐਡਵਾਂਸ ਲਏ ਸੀ। ਹੁਣ ਮੁਖਬਰ ਦੇ ਕੋਲ ਇਹ ਖਬਰ ਕਿੱਦਾਂ ਪਹੁੰਚੀ? ਪੁਲਿਸ ਨੇ ਇਸ ਗੱਲ ਦਾ ਪਤਾ ਲਗਾਇਆ ਤਾਂ ਪਤਾ ਲੱਗਦਾ ਹੈ ਕਿ ਮੱਖਣ ਸਿੰਘ ਨਾਮ ਦਾ ਇੱਕ ਗੁੰਡਾ ਜੇਲ੍ਹ 'ਚ ਬੰਦ ਹੈ। ਉਸ ਦੇ ਕਿਸੇ ਸਾਥੀ ਨੇ ਇਹ ਗੱਲ ਉਸ ਨੂੰ ਜੇਲ੍ਹ 'ਚ ਦੱਸੀ ਹੈ। ਉਹ ਵੀ ਜੇਲ੍ਹ 'ਚ ਬੰਦ ਹੁੰਦਾ ਹੈ ਤੇ ਉਸੇ ਕੋਲ ਕਤਲ ਦੀ ਸੁਪਾਰੀ ਆਈ ਹੁੰਦੀ ਹੈ। ਹੁਣ ਮੱਖਣ ਸਿੰਘ ਇਸ ਕੇਸ 'ਚ ਬਹੁਤ ਇੰਪੋਰਟੈਂਟ ਬਣਦਾ ਸੀ। ਉਸ ਤੋਂ ਪਤਾ ਲੱਗਣਾ ਸੀ ਉਸ ਦੇ ਸਾਥੀ ਬਾਰੇ, ਜਿਸ ਨੂੰ ਰੀਮਾ ਦੇ ਕਤਲ ਦੀ ਸੁਪਾਰੀ ਦਿੱਤੀ ਗਈ ਸੀ। ਹੁਣ ਪੁਲਿਸ ਜਦੋਂ ਮੱਖਣ ਸਿੰਘ ਦਾ ਪਤਾ ਲਗਾਉਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਮੱਖਣ ਸਿੰਘ ਨੂੰ ਬੇਲ ਮਿਲ ਗਈ ਸੀ ਤੇ ਫਿਰ ਉਸ ਨੂੰ ਕਿਸੇ ਨੇ ਗੋਲੀਆਂ ਮਾਰ ਦਿੱਤੀਆਂ ਤੇ ਉਹ ਖਤਮ ਹੋ ਗਿਆ। ਪੁਲਿਸ ਕੋਲ ਜੋ ਵੱਡੀ ਉਮੀਦ ਸੀ, ਉਹ ਖਤਮ ਹੋ ਚੁੱਕੀ ਸੀ। ਹੁਣ ਪੁਲਿਸ ਦੇ ਮਾਈਂਡ 'ਚ ਇਹ ਆਉਂਦਾ ਹੈ ਕਿ ਜਿੰਨਾ ਲੋਕਾਂ ਨੇ ਸੁਨੀਲ ਜੈਨ ਨੂੰ ਮਾਰਿਆ ਸੀ, ਕਿਤੇ ਉਹਨਾਂ ਨੇ ਹੀ ਮੱਖਣ ਸਿੰਘ ਨੂੰ ਤਾਂ ਨਹੀਂ ਮਾਰਿਆ, ਕਿਉਂਕਿ ਦੋਵਾਂ ਦਾ ਕਤਲ ਸੜਕ ਵਿਚਾਲੇ ਗੋਲੀਆਂ ਮਾਰ ਕੇ ਕੀਤਾ ਗਿਆ ਸੀ। ਹੁਣ ਪੁਲਿਸ ਉਹਨਾਂ ਰਿਸ਼ਤੇਦਾਰਾਂ ਤੇ ਪੈਣੀ ਨਜ਼ਰ ਰੱਖਦੀ ਹੈ ਜਿਹੜੇ ਸੁਨੀਲ ਦੇ ਜਾਣ ਤੋਂ ਬਾਅਦ ਬਿਜ਼ਨਸ ਸਾਂਭਣਾ ਚਾਹੁੰਦੇ ਸਨ ਰੀਮਾ ਦੇ ਨਾਲ, ਪਰ ਰੀਮਾ ਸਭ ਇਕੱਲੇ ਮੈਨੇਜ ਕਰਨਾ ਚਾਹੁੰਦੀ ਸੀ, ਕਿਸੇ ਨੂੰ ਇਨਵੋਲਵ ਨਹੀਂ ਸੀ ਕਰਨਾ ਚਾਹੁੰਦੀ। ਇਹੀ ਤਲਖੀ ਸੀ ਸ਼ਾਇਦ, ਇਸੇ ਤਲਖੀ 'ਚ ਕਿਸੇ ਨੇ ਸੁਪਾਰੀ ਦਿੱਤੀ ਹੋਏ। ਪੁਲਿਸ ਸਭ ਦੇ ਕਾਲ ਰਿਕਾਰਡਸ ਦੇਖਦੀ ਹੈ ਤੇ ਦਿਓਰ ਮਿੱਕੀ ਦੇ ਵੀ। ਮਿੱਕੀ ਦੇ ਕਾਲ ਰਿਕਾਰਡਸ ਤੋਂ ਪਤਾ ਲੱਗਦਾ ਹੈ ਕਿ ਰੀਮਾ ਦੇ ਗਾਇਬ ਹੋਣ ਤੋਂ ਦੋ ਤਿੰਨ ਦਿਨ ਪਹਿਲਾਂ ਇਸ ਦੀ ਫੋਨ ਤੇ ਕੁਝ ਕ੍ਰਿਮੀਨਲਸ ਨਾਲ ਗੱਲ ਹੋਈ ਸੀ। ਉਹਨਾਂ ਚੋਂ ਇੱਕ ਹੁੰਦਾ ਹੈ ਜਸਬੀਰ ਸਿੰਘ। ਜਸਬੀਰ ਸਿੰਘ ਇੱਕ ਗੈਂਗ 'ਚ ਹੁੰਦਾ ਹੈ ਜਿਸ 'ਚ ਤਿੰਨ ਲੋਕ ਹੁੰਦੇ ਨੇ, ਜਸਬੀਰ ਸਿੰਘ, ਕੁਲਦੀਪ ਸਿੰਘ ਤੇ ਤਰਸੇਮ ਸਿੰਘ। ਪੁਲਿਸ ਨੂੰ ਇੱਕ ਖਬਰ ਮਿਲਦੀ ਹੈ ਕਿ ਜਸਬੀਰ ਸਿੰਘ ਰੀਮਾ ਦੇ Swimming ਕਲੱਬ ਦੇ ਬਾਹਰ ਵੇਖਿਆ ਗਿਆ ਸੀ। ਇਹ ਮੱਖਣ ਦਾ ਵੀ ਦੋਸਤ ਸੀ। ਜਸਬੀਰ ਸਿੰਘ ਪਹਿਲਾਂ ਵੀ ਆਪਣੇ ਗੁਨਾਹਾਂ ਕਰਕੇ ਕਈ ਵਾਰ ਫੜਿਆ ਜਾ ਚੁੱਕਿਆ ਹੁੰਦਾ ਹੈ, ਪਰ ਹੁਣ ਜਸਬੀਰ ਬਾਹਰ ਹੁੰਦਾ ਹੈ। ਪੁਲਿਸ ਨੇ ਜੇ ਇਹਨਾਂ ਤਿੰਨਾਂ ਨੂੰ ਫੜਨਾ ਹੈ ਤਾਂ ਕੋਈ ਆਧਾਰ ਤਾਂ ਚਾਹੀਦਾ ਹੈ ਨਾ, ਇਦਾਂ ਕਿਸੇ ਨੂੰ ਫੜ ਕੇ ਤੁਸੀਂ ਅੰਦਰ ਨਹੀਂ ਕਰ ਸਕਦੇ। ਪੁਲਿਸ ਨੂੰ ਲੱਗਦਾ ਹੈ ਕਿ ਇਹ ਖਾਸੇ ਕ੍ਰਿਮੀਨਲਸ ਨੇ, ਕੋਈ ਨਾ ਕੋਈ ਕੇਸ ਤਾਂ ਇਹਨਾਂ ਦਾ ਨਿਕਲਦਾ ਹੋਊ। ਇਦਾਂ ਹੀ ਹੁੰਦਾ ਹੈ। ਪੁਲਿਸ ਇਹਨਾਂ ਨੂੰ ਕਿਸੇ ਦੂਜੇ ਕੇਸ 'ਚ ਗ੍ਰਿਫਤਾਰ ਕਰਕੇ ਪੁੱਛਤਾਛ ਰੀਮਾ ਜੈਨ ਵਾਲੇ ਕੇਸ ਬਾਰੇ 'ਚ ਕਰਦੀ ਹੈ। ਉਹ ਪੁਲਿਸ ਦੀ ਸਖਤੀ ਅੱਗੇ ਸਭ ਬੋਲ ਦਿੰਦੇ ਨੇ ਕਿ ਰੀਮਾ ਨੂੰ ਮਾਰਨ ਦੀ ਸੁਪਾਰੀ ਦੇਣ ਵਾਲਾ ਮਿੱਕੀ ਯਾਨੀ ਅਨਿਲ ਜੈਨ ਹੈ। ਪੱਚੀ ਲੱਖ ਤੇ ਡੀਲ ਹੋਈ ਸੀ ਤੇ ਦਸ ਲੱਖ ਐਡਵਾਂਸ ਲਿਆ ਸੀ। ਸੋਲਾਂ ਫਰਵਰੀ ਨੂੰ ਪੁਲਿਸ ਮਿੱਕੀ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਸ ਵਾਰ ਪੁਲਿਸ ਸਟ੍ਰਿਕਟ ਹੁੰਦੀ ਹੈ ਤੇ ਫਿਰ ਮਿੱਕੀ ਵੀ ਪੂਰੀ ਕਹਾਣੀ ਦੱਸਦਾ ਹੈ। ਤੀਹ ਜੁਲਾਈ ਨੂੰ ਉਹਨੇ ਜਸਬੀਰ ਸਿੰਘ ਨੂੰ ਰੀਮਾ ਨੂੰ ਮਾਰਨ ਲਈ ਸੁਪਾਰੀ ਦਿੱਤੀ। ਸੋ ਜਸਬੀਰ, ਕੁਲਦੀਪ ਤੇ ਤਰਸੇਮ ਤਿੰਨੋਂ ਰੀਮਾ ਜੈਨ ਦੇ Swimming ਕਲੱਬ ਦੇ ਬਾਹਰ ਇੰਤਜ਼ਾਰ ਕਰਦੇ ਨੇ ਉਸ ਦਾ। ਰੀਮਾ ਜਿਵੇਂ ਹੀ ਕਾਰ 'ਚ ਬੈਠਣ ਲੱਗਦੀ ਹੈ ਤਾਂ ਇਸ ਨੂੰ ਇਹ ਲੋਕ ਆਪਣੀ ਗੱਡੀ 'ਚ ਬਿਠਾ ਦਿੰਦੇ ਨੇ ਤੇ ਇਹਨਾਂ 'ਚੋਂ ਇੱਕ ਕੁਲਦੀਪ ਸਿੰਘ ਰੀਮਾ ਦੀ ਗੱਡੀ ਚਲਾਉਂਦਾ ਹੈ।
ਕਿਤੇ ਕਿਤੇ ਇਹ ਲਿਖਿਆ ਮਿਲਦਾ ਹੈ ਕਿ ਰੀਮਾ ਨੂੰ ਉਹਨਾਂ ਦੀ ਹੀ ਗੱਡੀ 'ਚ ਕਿਡਨੈਪ ਕੀਤਾ ਗਿਆ। ਖੈਰ, ਇੱਥੇ ਦੋ ਗੱਡੀਆਂ ਹੁੰਦੀਆਂ ਨੇ, ਇੱਕ ਰੀਮਾ ਦੀ, ਇੱਕ ਅਨਿਲ ਦੀ, ਯਾਨੀ ਮਿੱਕੀ ਦੀ, ਜਿਹਨੂੰ ਇਹ ਬਦਮਾਸ਼ ਯੂਜ਼ ਕਰ ਰਹੇ ਹੁੰਦੇ ਨੇ। ਹੁਣ ਇਹਨਾਂ ਬਦਮਾਸ਼ਾਂ ਵਾਸਤੇ ਪ੍ਰੋਬਲਮ ਇਹ ਹੁੰਦੀ ਹੈ ਕਿ ਰੀਮਾ ਨੂੰ ਸਾਰੇ ਜਾਣਦੇ ਹੁੰਦੇ ਨੇ, ਸੋ ਉਹਨਾਂ ਨੂੰ ਅਜਿਹੀ ਕੋਈ ਜਗ੍ਹਾ ਨਹੀਂ ਮਿਲਦੀ ਜਿੱਥੇ ਉਹ ਰੀਮਾ ਨੂੰ ਲੈ ਕੇ ਜਾ ਸਕਣ। ਪਰ ਇਹਦਾ ਵੀ ਸੋਲੂਸ਼ਨ ਨਿਕਲ ਆਉਂਦਾ ਹੈ। ਮਿੱਕੀ ਉਹਨਾਂ ਨੂੰ ਆਪਣੀ ਟੈਕਸਟਾਈਲ ਫੈਕਟਰੀ 'ਚ ਹੀ ਬੁਲਾ ਲੈਂਦਾ ਹੈ। ਅਜੇ ਸਟਾਫ ਨਹੀਂ ਆਇਆ ਹੁੰਦਾ ਤੇ ਇਲਾਕਾ ਵੀ ਸੁੰਨਸਾਨ ਹੁੰਦਾ ਹੈ। ਉੱਥੇ ਉਹ ਰੀਮਾ ਨੂੰ ਖਾਸਾ ਟੌਰਚਰ ਕਰਦੇ ਨੇ। ਇਹ ਡਰਾ ਧਮਕਾ ਕੇ ਉਸ ਤੋਂ ਕੁਝ ਬਿਜ਼ਨਸ ਪੇਪਰਸ ਤੇ ਸਾਈਨ ਵੀ ਕਰਵਾਉਂਦੇ ਨੇ ਤੇ ਫੇਰ ਮਾਰਦੇ ਕੁੱਟਦੇ ਨੇ। ਮੀਡੀਆ ਰਿਪੋਰਟਸ ਮੁਤਾਬਕ ਰੀਮਾ ਨੂੰ ਇੱਕ ਡਾਇਬੀਟੀਜ਼ ਕੰਟਰੋਲ ਕਰਨ ਵਾਲਾ ਇੰਜੈਕਸ਼ਨ ਦਿੱਤਾ ਜਾਂਦਾ ਹੈ, ਜਦਕਿ ਰੀਮਾ ਨੂੰ ਸ਼ੂਗਰ ਤਾਂ ਹੁੰਦੀ ਨਹੀਂ। ਉਹ ਇਹ ਇੰਜੈਕਸ਼ਨ ਇਸ ਲਈ ਦਿੰਦੇ ਨੇ ਕਿ ਰੀਮਾ ਨੂੰ ਇਹ ਇੰਜੈਕਸ਼ਨ ਲੱਗੇ, ਉਸ ਦਾ ਸ਼ੂਗਰ ਲੈਵਲ ਡ੍ਰੌਪ ਕਰ ਜੇ ਤੇ ਫਿਰ ਉਹ ਖਤਮ ਹੋ ਜਾਏ, ਤੇ ਪੋਸਟਮਾਰਟਮ 'ਚ ਇਹੀ ਰੀਜ਼ਨ ਆਏ ਮੌਤ ਦਾ। ਇਹ ਚਾਰ ਸ਼ਾਟਸ ਦਿੰਦੇ ਨੇ ਤੇ ਥੋੜੀ ਦੇਰ 'ਚ ਹੀ ਰੀਮਾ ਖਤਮ ਹੋ ਜਾਂਦੀ ਹੈ। ਹੁਣ ਸਟਾਫ ਦੇ ਆਉਣ ਦਾ ਟਾਈਮ ਹੋ ਗਿਆ ਹੁੰਦਾ ਹੈ। ਇਹ ਰੀਮਾ ਦੀ ਬਾਡੀ ਨੂੰ ਸਟੋਰੇਜ 'ਚ ਰੱਖ ਦਿੰਦੇ ਨੇ, ਆਪੋ ਆਪਣੇ ਘਰ ਚਲੇ ਜਾਂਦੇ ਨੇ। ਉਧਰ ਕੁਲਦੀਪ ਚਲਾ ਜਾਂਦਾ ਹੈ ਦਿੱਲੀ ਏਅਰਪੋਰਟ ਰੀਮਾ ਦੀ ਗੱਡੀ ਪਾਰਕ ਕਰਨ, ਤਾਂ ਕਿ ਸਭ ਨੂੰ ਲੱਗੇ ਕਿ ਰੀਮਾ ਵਿਦੇਸ਼ ਗਈ ਹੈ। ਅਗਲੇ ਦਿਨ ਰੀਮਾ ਦੀ ਮ੍ਰਿਤਕ ਦੇਹ ਨੂੰ ਫੈਕਟਰੀ ਦੇ ਗਟਰ 'ਚ ਸੁੱਟ ਦਿੱਤਾ ਜਾਂਦਾ ਹੈ। ਪੁਲਿਸ ਹੁਣ ਬਾਡੀ ਲਈ ਫੈਕਟਰੀ ਪਹੁੰਚਦੀ ਹੈ ਮਿੱਕੀ ਨਾਲ, ਨਾਲ ਹੁੰਦੀ ਹੈ ਫੋਰੈਂਸਿਕ ਟੀਮ ਤੇ ਮੈਜਿਸਟ੍ਰੇਟ ਸਾਹਿਬ। ਮੈਜਿਸਟ੍ਰੇਟ ਇਸ ਲਈ ਕਿ ਬਾਅਦ 'ਚ ਇਦਾਂ ਦੇ ਹਾਈ ਪ੍ਰੋਫਾਈਲ ਕੇਸ 'ਚ ਪੁਲਿਸ ਤੇ ਕੋਈ ਸਵਾਲ ਨਾ ਆਏ ਕਿ ਬਾਡੀ ਕਿਤੋਂ ਹੋਰ ਮਿਲੀ ਸੀ, ਤੁਸੀਂ ਕਿਤੋਂ ਹੋਰ ਦਿਖਾਤੀ। ਫੈਕਟਰੀ ਪਹੁੰਚ ਕੇ ਮਿੱਕੀ ਖੁਦ ਸੈਪਟਿਕ ਟੈਂਕ ਤੋਂ ਪਲਾਈਵੁੱਡ ਤੇ ਹੋਰ ਪਏ ਸਮਾਨ ਨੂੰ ਹਟਾਉਂਦਾ ਹੈ ਤੇ ਫਿਰ ਪੁਲਿਸ ਉੱਥੋਂ ਮ੍ਰਿਤਕ ਦੇਹ ਬਰਾਮਦ ਕਰਦੀ ਹੈ। ਮ੍ਰਿਤਕ ਦੇਹ ਵੀ ਕੀ ਹੁੰਦੀ ਹੈ? ਹੱਡੀਆਂ ਦਾ ਕੰਕਾਲ ਹੀ ਹੁੰਦਾ ਹੈ, ਕਿਉਂਕਿ ਹੁਣ ਮਹੀਨੇ ਬੀਤ ਚੁੱਕੇ ਹੁੰਦੇ ਨੇ। ਕਢਾਈ ਵਾਲੀ ਸੂਟ ਤੋਂ ਮੁੰਡਾ ਮਾਂ ਨੂੰ ਪਛਾਣ ਲੈਂਦਾ ਹੈ। ਇਹ ਦਿਨ ਹੁੰਦਾ ਹੈ ਸੋਲਾਂ ਫਰਵਰੀ ਦੋ ਹਜ਼ਾਰ ਛੇ ਦਾ। ਪੁਲਿਸ ਬਾਡੀ ਨੂੰ ਪੋਸਟਮਾਰਟਮ ਲਈ ਭੇਜਦੀ ਹੈ, ਪਰ ਇਸ ਢਾਂਚੇ ਦਾ ਪੋਸਟਮਾਰਟਮ ਕਿੱਦਾਂ ਹੋਏ? ਹਾਂ, ਸਿਰ ਤੇ ਕੁਝ ਭਾਰੀ ਚੀਜ਼ ਮਾਰਨ ਦੇ ਨਿਸ਼ਾਨ ਜ਼ਰੂਰ ਮਿਲਦੇ ਨੇ, ਪਰ ਫਿਰ ਵੀ ਇਹ ਪਤਾ ਕਰਨਾ ਤਾਂ ਜ਼ਰੂਰੀ ਹੁੰਦਾ ਹੈ ਨਾ ਕਿ ਇਹ ਹੱਡੀਆਂ ਰੀਮਾ ਦੀਆਂ ਹੀ ਨੇ ਜਾਂ ਨਹੀਂ। ਫਿਰ ਬਲੱਡ ਸੈਂਪਲਸ ਲਏ ਜਾਂਦੇ ਨੇ ਰੀਮਾ ਦੀ ਮਾਂ ਦੇ ਤੇ ਭਾਨੂ ਦੇ ਡੀਐਨਏ ਜਾਂਚ ਲਈ, ਜਿਨ੍ਹਾਂ ਨੂੰ ਚੰਡੀਗੜ੍ਹ ਦੀ ਫੋਰੈਂਸਿਕ ਲੈਬ 'ਚ ਭੇਜਿਆ ਜਾਂਦਾ ਹੈ। ਡੀਐਨਏ ਮੈਚ ਕਰ ਜਾਂਦਾ ਹੈ। ਇਸ ਤੋਂ ਬਾਅਦ ਰੀਮਾ ਜੈਨ ਦੀ ਫੋਟੋ ਤੇ ਬਰਾਮਦ ਹੋਏ ਸਕਲ ਦਾ ਇੱਕ ਟੈਸਟ ਵੀ ਕਰਾਇਆ ਜਾਂਦਾ ਹੈ, ਉਹ ਵੀ ਰੀਮਾ ਦੇ ਫੇਸ ਦੇ ਨਾਲ ਮੈਚ ਕਰਦਾ ਹੈ। ਕਤਲ ਤੋਂ ਚਾਰ ਮਹੀਨੇ ਪਹਿਲਾਂ ਰੀਮਾ ਨੇ ਅਗਲੇ ਦੰਦਾਂ 'ਚ ਫਿਲਿੰਗ ਕਰਾਈ ਹੁੰਦੀ ਹੈ, ਉਹ ਵੀ ਸਕਲ ਤੋਂ ਪਤਾ ਲੱਗ ਜਾਂਦਾ ਹੈ। ਅਠਾਰਾਂ ਫਰਵਰੀ ਨੂੰ ਮਿੱਕੀ ਦੇ ਗਰਾਜ 'ਚੋਂ ਉਹ ਗੱਡੀ ਵੀ ਬਰਾਮਦ ਕਰ ਲਈ ਜਾਂਦੀ ਹੈ ਜਿਸ ਨੂੰ ਕਿਡਨੈਪਿੰਗ ਲਈ ਵਰਤਿਆ ਗਿਆ ਹੁੰਦਾ ਹੈ। ਉੱਨੀ ਫਰਵਰੀ ਦੋ ਹਜ਼ਾਰ ਛੇ ਨੂੰ ਬਦਮਾਸ਼ ਜਸਬੀਰ ਸਿੰਘ ਦੇ ਘਰੋਂ ਇੱਕ ਮੁੰਦਰੀ ਤੇ ਇੱਕ ਪੇਪਰ ਨੋਟ ਮਿਲਦਾ ਹੈ। ਉਹ ਗੋਲਡ ਰਿੰਗ ਰੀਮਾ ਜੈਨ ਦੀ ਹੀ ਹੁੰਦੀ ਹੈ ਤੇ ਉਸ ਨੋਟ ਤੇ ਇੱਕ ਐਡਰੈਸ ਲਿਖਿਆ ਗਿਆ ਹੁੰਦਾ ਹੈ। ਇੱਕ ਨਹੀਂ, ਦੋ ਐਡਰੈਸ ਲਿਖੇ ਗਏ ਹੁੰਦੇ ਨੇ, ਇੱਕ ਘਰ ਦਾ ਤੇ ਇੱਕ Swimming ਪੂਲ ਦਾ। ਇਸ ਦੇ ਬਾਅਦ ਗੈਂਗ ਵਾਲੇ ਕੁਲਦੀਪ ਸਿੰਘ ਦੇ ਘਰੋਂ ਰੀਮਾ ਦੀ ਇੰਪੋਰਟਡ ਘੜੀ ਤੇ ਫੋਟੋ ਮਿਲਦੀ ਹੈ। ਚੌਦਾਂ ਅਪ੍ਰੈਲ ਦੋ ਹਜ਼ਾਰ ਛੇ ਤੱਕ ਪੁਲਿਸ ਚਾਰਜ ਸ਼ੀਟ ਤਿਆਰ ਕਰਦੀ ਹੈ। ਇਸ 'ਚ ਅਪਰਾਧੀਆਂ ਤੇ ਆਈਪੀਸੀ ਦੀ ਧਾਰਾ ਤਿੰਨ ਸੌ ਦੋ, ਦੋ ਸੌ ਇੱਕ, ਚਾਰ ਸੌ ਚਾਰ, ਤਿੰਨ ਸੌ ਚੌਂਹਠ, ਤਿੰਨ ਸੌ ਉਨੱਤੀ, ਤਿੰਨ ਸੌ ਚੁਰੰਜਾ, ਇੱਕ ਸੌ ਵੀਹ ਬੀ ਤੇ ਚੌਂਤੀ ਲੱਗਦੀ ਹੈ।
ਕੋਰਟ ਹੀਅਰਿੰਗ 'ਚ ਕੀ ਕੁਝ ਹੁੰਦਾ ਹੈ, ਇਹਨੂੰ ਸਕਿਪ ਕਰਦੇ ਹਾਂ ਤੇ ਸਿੱਧਾ ਫੈਸਲੇ ਤੇ ਚੱਲਦੇ ਹਾਂ। ਛੱਬੀ ਨਵੰਬਰ ਦੋ ਹਜ਼ਾਰ ਬਾਰਾਂ ਨੂੰ ਕੋਰਟ ਆਪਣੀ ਬਾਹਠ ਪੇਜਾਂ ਦੀ ਜੱਜਮੈਂਟ ਰਿਜ਼ਰਵ ਰੱਖਦੀ ਹੈ ਤੇ ਤਿੰਨ ਦਸੰਬਰ ਦੋ ਹਜ਼ਾਰ ਬਾਰਾਂ ਨੂੰ ਫੈਸਲਾ ਸੁਣਾਇਆ ਜਾਂਦਾ ਹੈ। ਮਿੱਕੀ ਯਾਨੀ ਅਨਿਲ ਜੈਨ, ਜਸਬੀਰ ਸਿੰਘ, ਕੁਲਦੀਪ ਸਿੰਘ, ਤਰਸੇਮ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ। ਹਾਲਾਂਕਿ ਕੁਲਦੀਪ ਦੇ ਪਰਿਵਾਰ ਨੇ ਕਿਹਾ ਕਿ ਉਹਨਾਂ ਦਾ ਮੁੰਡਾ ਨਿਰਦੋਸ਼ ਹੈ, ਕਿਉਂਕਿ ਉਹ ਤਾਂ ਸਿਰਫ ਰੀਮਾ ਦੀ ਕਾਰ ਦਿੱਲੀ ਪਾਰਕ ਕਰਕੇ ਆਇਆ ਸੀ, ਹੋਰ ਕੋਈ ਗੁਨਾਹ ਨਹੀਂ ਹੈ। ਉਧਰ ਰੀਮਾ ਦਾ ਪਰਿਵਾਰ ਵੀ ਇਸ ਫੈਸਲੇ ਤੋਂ ਸੰਤੁਸ਼ਟ ਨਹੀਂ ਸੀ। ਵੱਡੇ ਮੁੰਡੇ ਭਾਨੂ ਪ੍ਰਤਾਪ ਵਾਸਤੇ ਕਿੰਨਾ ਔਖਾ ਰਿਹਾ ਹੋਵੇਗਾ ਸਭ, ਇਕੱਲੇ ਆਪਣੇ ਭੈਣ ਭਰਾ ਨੂੰ ਸਾਂਭਣਾ। ਉਸ ਬੱਚੇ ਨੇ ਤਾਂ ਆਪਣੀ ਮਾਂ ਨੂੰ ਸੈਪਟਿਕ ਟੈਂਕ 'ਚ ਦੇਖਿਆ, ਉਸ ਦਾ ਹੱਡੀਆਂ ਦਾ ਢਾਂਚਾ ਦੇਖਿਆ। ਮੋਟਿਵ ਸੀ ਪੈਸੇ, ਬਿਜ਼ਨਸ, ਲਾਲਚ। ਮਿੱਕੀ ਵੀ ਤਾਂ ਉਸੇ ਪਰਿਵਾਰ ਦਾ ਹਿੱਸਾ ਸੀ ਨਾ। ਉਸ ਨੂੰ ਇਹ ਵੀ ਤਲਖੀ ਰਹੀ ਹੋਏਗੀ ਕਿ ਭਾਬੀ ਨੇ ਭਰਾ ਦੇ ਕਤਲ ਦੇ ਇਲਜ਼ਾਮ 'ਚ ਉਸ ਦਾ ਨਾਮ ਦਿੱਤਾ। ਬਾਕੀ ਭਰਾ ਤੋਂ ਬਾਅਦ ਸਭ ਹਾਸਲ ਕਰਨ ਵਾਲਾ ਮੋਟਿਵ ਤਾਂ ਸੀ ਹੀ। ਕਿੱਦਾਂ ਹੱਥ ਨਹੀਂ ਕੰਬੇ, ਕਿੱਦਾਂ ਜਿਗਰਾ ਪੈ ਗਿਆ ਉਸ ਟੱਬਰ ਨੂੰ ਬਰਬਾਦ ਕਰਨ ਦਾ, ਆਪਣੇ ਹੀ ਟੱਬਰ ਨੂੰ ਬਰਬਾਦ ਕਰਨ ਦਾ। ਜਦ ਕਿ ਭਰਾ ਦੇ ਜਾਣ ਤੋਂ ਬਾਅਦ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਸੀ, ਪਰਿਵਾਰ ਨੂੰ ਸਾਂਭਣਾ ਚਾਹੀਦਾ ਸੀ। ਇਹ ਆਪ ਕਿਹੜਾ ਗਰੀਬ ਸੀ, ਬਥੇਰਾ ਸੀ ਇਸ ਕੋਲ ਵੀ, ਪਰ ਫਿਰ ਵੀ ਲਾਲਚ ਸਭ ਬਰਬਾਦ ਕਰ ਗਿਆ। ਵਾਹਿਗੁਰੂ ਮਿਹਰ ਕਰਨ ਇਸ ਪਰਿਵਾਰ ਤੇ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ।